ਅਮਰੀਕਾ ਤੋਂ ਜਹਾਜ਼ ਸਿੱਧਾ ਬਠਿੰਡੇ ਹੀ ਲੈਂਡ ਕੀਤਾ, ਜਿਤਾ ਲਓਗੇ ਬੀਬਾ ਜੀ ਨੂੰ?
ਕਿ ਅਸਲ 'ਚ ਪਹਿਲਾਂ ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਨਾ ਜਿਹੜੇ ਝਾੜੂ ਵਾਲੇ ਆਏ ਸੀ, ਇਹਨਾਂ ਦੇ ਝਾਂਸੇ 'ਚ ਆ ਕੇ ਅਸੀਂ ਪੰਜਾਬ ਆ ਗਏ ਸੀ। ਇਹ ਕਹਿੰਦੇ ਜੀ ਪੰਜਾਬ ਬਰਬਾਦ ਹੋ ਗਿਆ ਜੀ, ਸਾਨੂੰ ਐਨ ਆਰ ਆਈਆਂ ਨੂੰ ਭਗਵੰਤ ਜਾਂ ਸੰਜੇ ਦਿੱਲੀ ਵਾਲੀ ਟੀਮ ਕਹਿੰਦੀ, ਅਸੀਂ ਅਰਬਾਂ ਡਾਲਰ ਇਕੱਠੇ ਕਰਕੇ ਦਿੱਤੇ। ਜਦ ਇੱਥੇ ਆ ਕੇ ਦੇਖਿਆ ਵੀ ਉਹ ਪੈਸੇ ਤਾਂ ਖੁਰਦ-ਬੁਰਦ ਹੋ ਗਏ। ਪ੍ਰਧਾਨ ਸਾਹਿਬ ਬੰਦਾ ਜੋ ਕਹਿਣੀ ਕਰਨੀ ਦਾ ਪੱਕਾ, ਮੈਂ ਆਈ ਲਵ ਮਾਈ ਪ੍ਰਧਾਨ ਸਾਹਿਬ। ਟਮਾਟਰ ਵਾਲਾ ਮੰਤਰੀ ਆ ਉਹ ਕੁਲਦੀਪ ਧਾਲੀਵਾਲ, ਟਮਾਟਰ ਟਮਾਟਰ, ਉਹ ਕਹਿੰਦਾ ਕਹਿੰਦਾ ਜੀ ਮੈਂ ਸੁੱਖ ਬਿਲਾਸ ਦੇ ਵਿੱਚ ਅਸੀਂ ਇੱਥੇ ਤਾਂ ਕਰਕੇ ਉਹ ਤਰਦਿਆਂ ਦੇ ਹੋਇਆ ਤਾਂ ਕੁਛ ਹੈ ਨਹੀਂ ਗਾ ਯਾਰ।
ਬਾਈ ਜਿੰਨਾ ਖੁੱਲ ਕੇ ਬੋਲ ਰਹੇ ਹੋ, ਅਮਰੀਕਾ ਨਹੀਂ ਵਾਪਸ ਜਾ ਹੋਣਾ, ਸਰਕਾਰ ਬਹੁਤ ਦੇਖੀ।
ਚੰਨੀ ਜੀ ਆ ਕੇ ਕਹਿੰਦੇ ਮੈਂ ਸੱਪ ਵੀ ਫੜ ਲੈਂਦਾ, ਮੈਂ ਬੱਕਰੀ ਵੀ ਚੋ ਲੈਂਦਾ ਨਾ, ਉਹ ਪੰਜਾਬ ਦੇ ਮੁੱਦੇ ਨਹੀਂ ਹੈਗੇ। ਇਹ ਸਾਰੇ ਪਤਾ ਨਹੀਂ ਕਿੱਥੋਂ ਨਚਾਰ ਟਾਈਪ ਜੇ ਲੋਕ ਆਏ ਹੋਏ ਨੇ। ਸੀਐਮ ਸਾਹਿਬ अपनी जुबान को लगाम दो और इतना भौंका मत करो कि जो भी मन में आए वो बक दो। ये किकलियों से पंजाब नहीं चलेगा, पंजाब के लोग अभी जागरूक हो गए हैं। सो ये मेरी चेतावनी है आपको कि दिन बदलते समय नहीं लगता। अभी दो हज़ार सत्ताईस में इलेक्शन आएगा ना, आपको भागने को जगह नहीं मिलेगी। जैसे मजीठिया कहते हैं ना, धौन से पकड़कर आपकी ची ची कराएंगे, तब आपकी ची ची भी नहीं निकलेगी।
ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਬਠਿੰਡਾ ਲੋਕ ਸਭਾ ਚੋਣਾਂ ਤੇ ਅਮਰੀਕਾ ਤੋਂ ਸਿੱਧਾ ਬਠਿੰਡਾ ਪਹੁੰਚੇ, ਕਹਿੰਦੇ ਵੀ ਬਾਦਲਾਂ ਨੂੰ ਜਿਤਾਉਣਾ ਹੈ ਦਵਿੰਦਰ ਬੀਲਾ। ਬੀਲਾ ਸਾਹਿਬ ਸਤਿ ਸ਼੍ਰੀ ਅਕਾਲ, ਕੀ ਹਾਲ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਕਰਨ ਜੀ, ਔਰ ਤੁਹਾਡੀ ਸਾਰੀ ਟੀਮ ਨੂੰ ਮੈਂ ਸਤਿ ਸ਼੍ਰੀ ਅਕਾਲ ਕਰਦਾ ਜੀ।
ਬਾਈ ਅਮਰੀਕਾ ਤੋਂ ਜਹਾਜ਼ ਸਿੱਧਾ ਬਠਿੰਡੇ ਹੀ ਲੈਂਡ ਕੀਤਾ, ਜਿਤਾ ਲਓਗੇ ਬੀਬਾ ਜੀ ਨੂੰ?
ਦੇਖੋ ਜਿਤਾ ਲੋਕਾਂ ਨੇ ਹੈ, ਔਰ ਬੀਬਾ ਜੀ ਨੇ ਪਹਿਲਾਂ ਤਿੰਨ ਵਾਰ ਜਦੋਂ ਸੰਸਦ ਵਿੱਚ ਗਏ ਨੇ, ਜਿਹੜੇ ਆਪਾਂ ਛੋਟੇ-ਮੋਟੇ ਕੰਮ ਤਾਂ ਨਾ ਗਿਣਾਈਏ, ਆਪਾਂ ਤਿੰਨ ਵੱਡੇ ਕੰਮ ਹੀ ਗਿਣਾ ਦਿੰਦੇ ਆ। ਗੁਰੂ ਗੋਬਿੰਦ ਸਿੰਘ ਰਿਫਾਈਨਰੀ ਲੈ ਕੇ ਆਏ ਤਲਵੰਡੀ ਸਾਬੋ, ਕਿੰਨੀਆਂ ਜੌਬਸ ਮਿਲੀਆਂ, ਕਿੰਨੀਆਂ ਨੌਕਰੀਆਂ ਮਿਲੀਆਂ, ਉਹਨਾਂ ਲੋਕਾਂ ਦੀ ਇੱਕ ਜ਼ਿੰਦਗੀ ਬਦਲ ਗਈ। ਉੱਥੇ ਅੱਜ ਕੱਲ੍ਹ ਇੱਕ ਖੋਖੇ ਦਾ ਪੈਂਤੀ ਸੌ ਰੁਪਈਆ ਮਹੀਨਾ ਕਿਰਾਇਆ। ਔਰ ਫਿਰ ਜੀ ਇਹ ਯੂਨੀਵਰਸਿਟੀ ਲੈ ਕੇ ਆਏ, ਜਿੱਥੇ ਸਾਡੇ ਹਰ ਵਰਗ ਦੇ ਬੱਚੇ ਜਿਹੜੇ ਪੜ੍ਹਦੇ ਨੇ, ਕੋਈ ਡਾਕਟਰ ਬਣਦਾ, ਕੋਈ ਇੰਜੀਨੀਅਰ ਬਣਦਾ, ਕੋਈ ਆਈ ਪੀ ਐਸ ਬਣਦਾ, ਹੈ ਨਾ। ਔਰ ਆਪਣਾ ਏਮਸ ਸਭ ਤੋਂ ਵੱਡਾ ਹਸਪੀਟਲ ਲੈ ਕੇ ਆਏ ਨੇ, ਨਹੀਂ ਭਾਜੜਾਂ ਪੈ ਜਾਂਦੀਆਂ ਸੀ ਚੰਡੀਗੜ੍ਹ ਜਾਣ ਨੂੰ, ਹੁਣ ਬਠਿੰਡੇ ਨੂੰ ਹੀ ਚੰਡੀਗੜ੍ਹ ਬਣਾਤਾ। ਇਹ ਗੱਲ ਇੱਕ ਆਮ ਪ੍ਰਚਲਿਤ ਹੈ ਵੀ ਬਾਦਲ ਪਰਿਵਾਰ ਨੇ, Shiromani akali dal ਨੇ, ਈਵਨ ਇੱਥੇ ਨਹੀਂ ਵਿਦੇਸ਼ ਵਿੱਚ ਵੀ, ਵੀ ਬਠਿੰਡੇ ਨੂੰ ਚੰਡੀਗੜ੍ਹ ਬਣਾਤਾ। ਸੋ ਲੋਕ ਕਿਉਂ ਨਹੀਂ ਜਿਤਾਉਣਗੇ? ਇਹ ਤਾਂ ਧੋਖਾ ਹੋਊਗਾ।
ਉੱਪਰ ਕਹਿੰਦੇ ਗੱਠਜੋੜ ਸੀਗਾ ਉਦੋਂ, ਹੁਣ ਤਾਂ ਗੱਠਜੋੜ ਹੈ ਨਹੀਂਗਾ, ਹੁਣ ਜੇ ਜਿਤਾਉਂਦੇ ਨੇ ਤਾਂ ਕਿਵੇਂ ਸੈਂਟਰ ਤੋਂ ਕੰਮ ਲੈਣਗੇ?
ਨਹੀਂ ਦੇਖੋ, ਜਿਹੜਾ ਐਮਪੀ ਹੁੰਦਾ ਉਹਦੇ ਕੋਟੇ 'ਚ ਬੜਾ ਕੁਛ ਹੁੰਦਾ। ਇਹ ਨਹੀਂ ਹੁੰਦਾ ਕਿ ਜੇ ਉਸ ਪਾਰਟੀ ਦੇ ਨਾਲ ਗੱਠ ਜੋੜ ਆ ਤਾਂ ਉਸ ਪਾਰਟੀ ਦਾ ਤਾਂ ਉਹਨੂੰ ਹੀ ਫੰਡ ਮਿਲੂਗਾ, ਇਹ ਤਾਂ ਤੈਅ ਹੋਇਆ ਹੁੰਦਾ। ਬਾਕੀ ਇੱਕ ਬੰਦੇ 'ਚ will power ਹੁੰਦੀ ਹੈ, ਹਨਾ। ਜੇ ਅਲਾਇੰਸ ਰਿਹਾ ਕਿਤੇ ਨਾ ਕਿਤੇ, ਉਹ ਅਲਾਇੰਸ ਦੀ ਜਿਹੜੀ ਇੱਜ਼ਤ ਹੈ ਉਹ ਸਾਰੇ ਕਰਨਗੇ। ਸੋ ਜੋ ਕੰਮ ਆ ਬੀਬਾ ਜੀ ਕਦੇ ਪਿੱਛੇ ਨਹੀਂ ਹਟਦੇ, ਦਿਨ ਰਾਤ ਲੋਕਾਂ 'ਚ ਰਹਿੰਦੇ ਨੇ, ਬਹੁਤ ਮਿਹਨਤੀ ਨੇ, ਕਿ ਉਹ ਨਾਲ ਰਿਹਾ ਉਹਨਾਂ ਦੇ ਥੱਕਦੇ ਨਹੀਂ, ਹਮੇਸ਼ਾ ਹਰ ਵਰਗ ਨੂੰ, ਹਰ ਹਰ ਇੱਕ ਨੂੰ ਹੱਸ ਕੇ ਜੱਫੀ ਪਾ ਕੇ ਮਿਲਦੇ ਨੇ।
ਕਿਹੜੀ ਚੀਜ਼ ਸੀ ਬਾਈ ਜਿਹੜੀ ਅਮਰੀਕਾ ਬੈਠੇ ਪੂਰੇ ਖਿੱਚ ਲਿਆਈ?
ਨਹੀਂ ਦੇਖੋ, ਸਾਡਾ ਪਿਛੋਕੜ ਸਿਆਸੀ ਸੀਗਾ, ਭਾਵੇਂ ਚਲੋ ਮੇਰੇ ਫਾਦਰ ਸਾਹਿਬ ਪਾਰਟੀ ਨਾਲ ਜੁੜੇ, ਚਾਚਾ ਜੀ ਹੋਰ ਸਾਰੇ, ਔਰ ਮੈਂ ਉੱਥੇ ਗਏ ਨੂੰ ਮੈਨੂੰ ਵੀਹ ਬਾਈ ਸਾਲ ਹੋ ਗਏ ਸੀ। ਪਰ ਇੱਕ ਨਾ ਮੈਂ ਲੰਬੀ ਕਹਾਣੀ ਨਹੀਂ ਸੁਣਾਉਂਦਾ, ਮੈਂ ਇੱਕ ਨਿੱਕੀ ਜਿਹੀ ਦੱਸ ਦਿੰਦਾ ਕਿ ਅਸਲ 'ਚ ਪਹਿਲਾਂ ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਨਾ ਜਿਹੜੇ ਝਾੜੂ ਵਾਲੇ ਆਏ ਸੀ, ਇਹਨਾਂ ਦੇ ਝਾਂਸੇ 'ਚ ਆ ਕੇ ਅਸੀਂ ਪੰਜਾਬ ਆ ਗਏ ਸੀ। ਇਹ ਕਹਿੰਦੇ ਜੀ ਪੰਜਾਬ ਬਰਬਾਦ ਹੋ ਗਿਆ ਜੀ, ਸਾਨੂੰ ਐਨ ਆਰ ਆਈਆਂ ਨੂੰ ਭਗਵੰਤ ਜਾਂ ਸੰਜੇ ਦਿੱਲੀ ਵਾਲੀ ਟੀਮ ਕਹਿੰਦੀ, ਅਸੀਂ ਅਰਬਾਂ ਡਾਲਰ ਇਕੱਠੇ ਕਰਕੇ ਦਿੱਤੇ। ਜਦ ਇੱਥੇ ਆ ਕੇ ਦੇਖਿਆ ਵੀ ਉਹ ਪੈਸੇ ਤਾਂ ਖੁਰਦ-ਬੁਰਦ ਹੋ ਗਏ, ਇਹਨਾਂ ਨੇ ਆਪਣੇ ਪਰਸਨਲ ਹਿੱਤਾਂ ਲਈ ਵਰਤ ਲਏ। ਔਰ ਪਾਰਟੀ ਜਦੋਂ ਆ ਕੇ ਦੇਖਿਆ ਕਿ ਪੰਜਾਬ 'ਚ ਕਿਹਨੇ ਕੰਮ ਕੀਤਾ, ਜੇ ਸੌ ਕੰਮ ਪੰਜਾਬ 'ਚ ਹੋਇਆ ਤਾਂ ਪਚਾਨਵੇਂ Shiromani akali dal ਨੇ ਕੀਤਾ। ਤਾਂ ਕਰਕੇ ਦੋ ਹਜ਼ਾਰ ਵੀਹ ਦੀ ਜੁਲਾਈ ਨੂੰ ਮੈਂ ਪ੍ਰਧਾਨ ਸਰਦਾਰ Sukhbir singh badal ਸਾਹਿਬ ਜੀ ਦੀ ਅਗਵਾਈ 'ਚ Shiromani akali dal ਨੂੰ ਹੀ ਚੁਣਿਆ ਔਰ ਆਪਣਾ ਕੈਰੀਅਰ ਇਸ ਪਾਰਟੀ ਤੋਂ ਸ਼ੁਰੂ ਕਰਨ ਲੱਗਿਆ।
ਬਿਲਕੁਲ ਬਾਈ, ਪਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਦੂਏ ਪਾਸੇ Bhagwant mann ਰੋਜ਼ ਨਵੀਆਂ ਕਿੱਕਲੀਆਂ ਕੱਢ ਲਿਆਉਂਦੇ ਆ।
ਮੈਂ ਮਾਨ ਸਾਹਿਬ ਨੂੰ ਗੱਲ ਕਹਿਣੀ ਚਾਹੁੰਦਾ, ਮੈਂ ਹਿੰਦੀ 'ਚ ਕਹਿ ਦਿਆਂ ਜੀ, ਕਿਉਂਕਿ ਉਹਦੇ ਜਿਹੜੇ ਆਕਾ ਨੇ ਉਹ ਹਿੰਦੀ ਉਹਨਾਂ ਨੂੰ ਸਮਝ ਆਉਂਦੀ ਹੈ। ਸੋ ਸੀਐਮ ਸਾਹਿਬ, अपनी जुबान को लगाम दो और इतना भौंका मत करो कि जो भी मन में आए वो बक दो। ये किकलियों से पंजाब नहीं चलेगा, पंजाब के लोग अभी जागरूक हो गए हैं। सो ये मेरी चेतावनी है आपको कि दिन बदलते समय नहीं लगता। अभी दो हज़ार सत्ताईस में इलेक्शन आएगा ना, आपको भागने को जगह नहीं मिलेगी। जैसे मजीठिया कहते हैं ना, धौन से पकड़कर आपकी ची ची कराएंगे, तब आपकी ची ची भी नहीं निकलेगी। मैं बताता हूँ कि थोड़ा सा भौंकना कम कर दीजिए।
ਕਿਵੇਂ ਲੱਗਦਾ ਜਦੋਂ ਇੱਕ ਮੁੱਖ ਮੰਤਰੀ ਕਿੱਕਲੀ ਸੁਣਾ ਰਿਹਾ ਹੁੰਦਾ ਹੈਗਾ, ਕਿਉਂਕਿ ਸਿੱਧਾ ਸਿੱਧਾ ਟਾਰਗੇਟ ਕਰਦੇ ਹਰਸਿਮਰਤ ਬਾਦਲ ਨੂੰ, ਹਰਸਿਮਰਤ ਬਾਦਲ ਨੂੰ ਤੁਸੀਂ ਜਿਤਾਉਣਾ ਹੈ?
ਦੇਖੋ, ਮੈਂ ਗੱਲ ਕਹਿਣਾ, ਜਦੋਂ ਨਾ ਆਪਣੇ ਕੋਲੇ ਕੋਈ ਸਮਾਨ ਨਹੀਂ ਹੁੰਦਾ, ਕੋਈ ਗੱਲ ਨਹੀਂ ਹੁੰਦੀ ਦੱਸਣ ਨੂੰ ਕਿ ਮੈਂ ਪੰਜਾਬ ਦੇ ਵਿੱਚ ਕੀ ਕੀਤਾ, ਤਾਂ ਆਪਾਂ ਵਿਰੋਧੀਆਂ ਤੇ ਵੈਸੇ ਨਿਸ਼ਾਨੇ ਸਾਧਦੇ ਰਹਿੰਦੇ। ਹੁਣ ਬਾਦਲ ਪਰਿਵਾਰ ਨੂੰ, Shiromani akali dal ਨੂੰ ਅੱਠਵਾਂ ਸਾਲ ਚੱਲਦਾ ਪਾਵਰ ਚੋਂ ਬਾਹਰ ਹੋਏ। ਪਹਿਲਾਂ ਪੰਜ ਸਾਲ ਕਾਂਗਰਸ ਨੇ ਗੁਟਕੇ ਦੀ ਸਹੁੰ ਖਾ ਕੇ ਉਹ ਕੈਪਟਨ ਜੀ ਤਾਂ ਭਾਜਪਾ 'ਚ ਹੀ ਚਲੇ ਗਏ। ਫਿਰ ਚੰਨੀ ਜੀ ਆ ਕੇ ਕਹਿੰਦੇ ਮੈਂ ਸੱਪ ਵੀ ਫੜ ਲੈਂਦਾ, ਮੈਂ ਬੱਕਰੀ ਵੀ ਚੋ ਲੈਂਦਾ, ਨਾ ਉਹ ਪੰਜਾਬ ਦੇ ਮੁੱਦੇ ਨਹੀਂ ਹੈਗੇ। ਇਹ ਸਾਰੇ ਪਤਾ ਨਹੀਂ ਕਿੱਥੋਂ ਨਚਾਰ ਟਾਈਪ ਜਿਹੇ ਲੋਕ ਆਏ ਹੋਏ ਨੇ ਸਿਆਸਤ ਦੇ ਵਿੱਚ। ਸੋ ਮੈਂ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਤੇਰੀ ਬੀਬੀ ਕਹਿੰਦੀ ਸੀ ਐਮ ਐਸ ਪੀ ਪੰਜ ਮਿੰਟਾਂ 'ਚ ਦੇਵਾਂਗੇ, ਉਹ ਤਾਂ ਦਿੱਤੀ ਨਹੀਂ ਗਈ, ਹੱਥ ਖੜੇ ਕਰ ਗਏ। ਬਹੱਤਰ ਘੰਟੇ 'ਚ ਨਸ਼ਾ ਖਤਮ ਕਰਾਂਗੇ, ਉਹ ਤਾਂ ਦਿੱਤਾ ਨਹੀਂ ਗਿਆ। ਹਜ਼ਾਰ ਹਜ਼ਾਰ ਰੁਪਏ ਦਾ ਝੂਠਾ ਲਾਰਾ ਲਾਇਆ ਬੀਬੀਆਂ ਨੂੰ, ਅਜੇ ਅਠਾਈ ਅਠਾਈ ਮਹੀਨੇ ਹੋ ਗਏ। ਜਿਹਦੇ ਘਰੇ ਦੋ ਬੀਬੀਆਂ, ਛਪੰਜਾ ਹਜ਼ਾਰ ਬਣਦਾ, ਜਾਂ ਤਾਂ ਚੈੱਕ ਦੇ ਕੇ ਭੇਜੋ। ਆ ਤੇਰੀ ਸਪੀਡ ਚੈੱਕ ਕਰੀ ਭਗਵੰਤ ਸਿਆਂ, ਜਿਹੜਾ ਕਹਿੰਦਾ ਸੀ ਮੈਂ ਸਰਕਾਰ ਸੱਥਾਂ 'ਚੋਂ ਚਲਾਊਂਗਾ, ਸਾਨੂੰ ਗਨਮੈਨ ਨਹੀਂ ਚਾਹੀਦੇ। ਅੱਜ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਹੀ ਮਾਤਾ ਜੀ ਕੋਲੇ ਕਿਹੜਾ ਅਹੁਦਾ?
ਤੁਹਾਡੀ ਭੈਣ ਜੀ ਕੋਲੇ ਕਿਹੜਾ ਅਹੁਦਾ? ਚਲੋ ਤੁਹਾਡੇ ਵਾਈਫ ਮੰਨ ਲੈਂਦੇ ਹਾਂ ਕਿ she is the first chief minister, ਜਿੱਦਾਂ ਕਹਿੰਦੇ ਤੁਸੀਂ ਮੇਨ ਹੋ ਹਨਾ, ਉਹਨਾਂ ਨੇ ਚਲੋ ਤੁਹਾਡੀ ਧਰਮ ਪਤਨੀ ਆ, ਪਰ ਗਨਮੈਨ ਇਹਨੇ ਚਾਰ ਚਾਰ ਸੌ ਗਨਮੈਨ, ਔਰ ਤੁਹਾਡੇ ਨੇਤਾ ਕਟਾਰੂ ਚੱਕ ਵਰਗੇ, ਬਲਕਾਰ ਵਰਗੇ, ਇਹਨਾਂ ਦੇ ਵੀਡੀਓ ਆ ਰਹੇ ਆ। ਮੈਂ ਹੁਣ ਆਪ ਕੋਟ ਰਤਨ ਫੱਤਾ ਹੋ ਗਿਆ, ਇਹ ਤੁਹਾਡੇ ਇੱਧਰ ਆ ਹੋ ਗਿਆ ਸਰਕਾਰੀ ਪਤਾ ਨਹੀਂ ਕਿਹੜਾ ਸਕੀਰੀ ਇੱਧਰੋਂ ਜੇ ਉਹ ਉਹ ਵੀ ਸਰਾਰੀ, ਇਹ ਸਾਰੇ ਕਿੰਨੇ ਘਪਲੇ ਕਰੀ ਜਾਂਦੇ ਆ। ਜੋੜਾ ਮਾਜਰਾ ਆ, ਪਠਾਨ ਮਾਜਰਾ, ਕਦੇ ਤੁਸੀਂ ਲਾਲਜੀਤ ਭੁੱਲਰ। ਯਾਰ ਥੋੜੀ ਸ਼ਰਮ ਕਰੋ ਪੰਜਾਬ ਨੇ, ਤੁਸੀਂ ਪਤਾ ਕਿਹੜੇ ਲੋਕ ਹੋ, ਤੁਹਾਨੂੰ ਪਿੰਡ ਦਾ ਕੋਈ ਮੈਂਬਰ ਵੀ ਨਹੀਂ ਸੀ ਚੁਣਨਾ ਚਾਹੁੰਦਾ ਤੇ ਤੁਸੀਂ ਬਣ ਗਏ ਐਮ ਐਲ ਏ, ਮੰਤਰੀ। ਸੋ ਮੇਰੇ ਖਿਆਲ ਲੋਕਾਂ ਨੂੰ ਭਲੀ ਭਾਂਤ ਜਾਣੂ ਨੇ, ਜਿੰਨੀਆਂ ਮਰਜ਼ੀ ਕਿੱਕਲੀਆਂ ਸੁਣਾਈ ਜਾਓ, ਇਹ ਕਿੱਕਲੀਆਂ ਹੁਣ ਲੋਕਾਂ ਦਾ ਢਿੱਡ ਨਹੀਂ ਭਰਦੀਆਂ। ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਸਟੇਜ ਹੀ ਚਲਾ ਸਕਦਾ, ਸਟੇਟ ਨਹੀਂ ਚਲਾ ਸਕਦਾ, ਇਹ ਰਿਐਲਿਟੀ ਹੈ।
Sukhbir badal ਸਾਹਿਬ ਨਾਲ ਬਾਈ ਕਿਵੇਂ ਤੁਹਾਡੀ ਲਿਹਾਜ਼ ਪੂਰੀ?
ਦੇਖੋ ਮੈਂ ਗੱਲ ਕਹਿਣਾ ਪ੍ਰਧਾਨ ਸਾਹਿਬ ਦੀ, ਪ੍ਰਧਾਨ ਸਾਹਿਬ ਬੰਦਾ ਜੋ ਕਹਿਣੀ ਕਰਨੀ ਦਾ ਪੱਕਾ। ਮੈਂ ਆਈ ਲਵ ਮਾਈ ਪ੍ਰਧਾਨ ਸਾਹਿਬ ਹੈ ਨਾ, ਕੁਛ ਮਰਜ਼ੀ ਹੋ ਜੇ ਪ੍ਰਧਾਨ ਦੇ ਨਾਲ ਹਿੱਕ ਠੋਕ ਕੇ ਖੜੇ ਆ। ਆਪਣੇ ਤੌਰ ਤੇ ਦਵਿੰਦਰ ਸਿੰਘ ਬੀਲਾ ਦੇ ਤੌਰ ਤੇ Shiromani akali dal 'ਚ ਸਫ਼ਰ ਸ਼ੁਰੂ ਕੀਤਾ ਔਰ ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਨਾ ਇਹਦੇ ਵਿੱਚ ਹੀ ਮੇਰਾ ਅੰਤ ਹੋਊਗਾ, ਮੈਂ ਕਿਤੇ ਜਾਂਦਾ ਨਹੀਂ। Shiromani akali dal ਮੇਰੀ ਮਾਂ ਪਾਰਟੀ ਹੈ, ਇਹਦੇ ਵਿੱਚ ਹੀ ਰਹਿਣਾ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ। ਅੱਜ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਭਾਵੇਂ ਆ ਝਾੜੂ ਵਾਲੇ ਆ, ਇਹਨਾਂ ਨੇ ਹੁਣ ਪਿੱਛੇ ਜੇ ਕਿਹਾ ਸੀਗਾ ਪਾਣੀ ਲਿਜਾਣ ਲਈ ਆ ਲਾਲਾ ਜੀ ਨੇ, ਕਿਉਂਕਿ ਹਰਿਆਣੇ 'ਚ ਵੀ ਚੋਣ ਲੜਨੀ ਹੈ, ਰਾਜਸਥਾਨ 'ਚ ਵੀ ਚੋਣ ਲੜਨੀ ਹੈ, ਦਿੱਲੀ ਵੀ ਚੋਣ ਲੜਨੀ ਹੈ। ਇਹਨੇ Bhagwant mann ਕਹਿੰਦਾ ਪਟਵਾਰੀਆਂ ਨੂੰ, ਕਹਿੰਦਾ ਐਂ ਲਿਖ ਦਿਓ ਕਾਗਜ਼ਾਂ 'ਚ ਕਿ ਸਾਡੇ ਜਿਹੜਾ ਪਾਣੀ ਆ ਹੰਡਰਡ ਪਰਸੈਂਟ ਟੇਲਾਂ ਤੱਕ ਪਹੁੰਚ ਗਿਆ, ਤਾਂ ਕਿ ਆਪਣਾ ਪੱਖ ਹੈ ਜਿਹੜਾ ਉਹ ਕਮਜ਼ੋਰ ਹੋ ਜੇ ਔਰ ਸੁਪਰੀਮ ਕੋਰਟ ਦੇ ਵਿੱਚ ਔਰ ਇਹ ਆਪਣਾ ਪਾਣੀ ਲਿਜਾਣ ਵਿੱਚ ਕਾਮਯਾਬ ਹੋ ਜਾਣ। ਇਹ ਹੋਣਾ ਨਹੀਂ। ਦੋ ਢਾਈ ਸੌ ਪਟਵਾਰੀ ਨੇ ਅਸਤੀਫਾ ਦੇਤਾ, ਕਹਿੰਦੇ ਅਸੀਂ ਇਹ ਕੰਮ ਨਹੀਂ ਕਰਨਾ, ਬਾਅਦ 'ਚ ਇਹਨੇ ਉਹਨਾਂ ਨੂੰ ਸਸਪੈਂਡ ਕਰਤਾ। ਸੋ ਇਹ ਇਹੋ ਜਿਹੇ ਲੋਕ ਨੇ ਕਹਿਣੀ ਕਥਨੀ ਦੇ, ਇਹਨਾਂ ਦੀ ਜਿਹੜੀ ਤਲਵਾਰ ਹੈ, ਇਹਨਾਂ ਦਾ ਜਿਹੜਾ ਪਟਾ ਗਲ 'ਚ ਪਿਆ ਹੋਇਆ, ਇਹ ਸਾਰੇ ਡੌਗੀਜ਼ ਹੀ ਕਹੂੰ ਮੈਂ ਇਹਨਾਂ ਦੇ, ਇਹ ਉੱਥੋਂ ਚੱਲਦਾ, ਦਿੱਲੀ ਤੋਂ ਚੱਲਦਾ। ਹਾਂ
ਬਾਈ, ਅਮਰੀਕਾ ਤੋਂ ਤੁਸੀਂ ਆਏ ਹੋ, ਤੁਹਾਡਾ ਤਗੜਾ ਕੰਮ ਆ ਉੱਥੇ ਟਰਾਂਸਪੋਰਟ ਦਾ, ਆਪ ਵੀ ਆਏ ਹੋ ਨਾਲ ਤਗੜੇ ਫੰਡ ਵੀ ਲੈ ਕੇ ਆਏ ਹੋ?
ਦੇਖੋ ਫੰਡ ਤਾਂ ਚੱਲਦੀ ਰਹਿੰਦੇ ਜੀ, ਪਰ ਇੱਕ ਮੈਂ ਗੱਲ ਫੇਰ ਕਹਿ ਦਿੰਦਾ, ਮੈਂ ਨਾ ਪ੍ਰਧਾਨ ਜੀ ਸਰਦਾਰ Sukhbir Singh Badal ਸਾਹਿਬ ਹਮੇਸ਼ਾ ਜਦੋਂ ਕਦੇ ਕੋਈ ਰੈਲੀ ਕਰਾਉਣੀ, ਬਿੱਲੇ ਇਕੱਠ ਕਰਦੇ ਆਪਣੇ ਵਧੀਆ ਤਰੀਕੇ ਨਾਲ, ਤੇ ਮੈਂ ਕਹਿਣਾ ਪ੍ਰਧਾਨ ਜੀ ਕੋਈ ਗੱਲ ਨਹੀਂ ਜੀ, ਨਾਲ ਕਹਿਣਾ ਪੈਸਾ ਮੇਰਾ ਇਕੱਠ ਤੇਰਾ, ਤੂੰ ਆਪਣੇ ਵਰਕਰਜ਼ ਨੂੰ ਲਾਮਬੰਦ ਕਰ, ਉਹਨਾਂ ਨੂੰ ਲਿਆਉਣ ਦਾ, ਉਹਨਾਂ ਨੂੰ ਜਿੱਥੇ ਵੀ ਕੋਈ ਬਣਦਾ ਜਿਹੜਾ ਸਤਿਕਾਰ ਆ ਦੇ, ਬਿਠਾ, ਇਕੱਠ ਕਰ, ਮੈਂ ਆਉਂਗਾ, ਖਰਚਾ ਦੱਸ ਦੀ ਪੈਸਾ ਮੈਂ ਦਊਂਗਾ।
ਹੂੰ
ਪ੍ਰਧਾਨ ਨੇ ਇੱਕ ਰੁਪਈਆ ਨਹੀਂ ਲਿਆ ਅੱਜ ਤੱਕ।
ਪਰ ਪ੍ਰਧਾਨ ਸਾਹਿਬ ਨੂੰ ਬਾਰੇ ਐਵੇਂ ਗੱਲਾਂ ਹੁੰਦੀਆਂ ਕਿ ਹਵੇਲੀ 'ਚ ਹਿੱਸਾ ਜਾਂ ਦੀਪ ਢਾਬਾ ਆਪਣਾ ਉਹ 'ਚ ਹਿੱਸਾ ਗਾ, ਫਿਰ ਉਹ ਚੀਜ਼ਾਂ ਕੀ ਲੱਗਦਾ ਤੁਹਾਨੂੰ ਕਿਉਂ ਉੱਡਦੀਆਂ ਨੇ?
ਇੱਕ ਨਾ ਇੰਗਲਿਸ਼ ਦੇ ਵਿੱਚ ਕਹਾਵਤ ਹੈ ਵੀ ਜੇ ਇੱਕ ਚੀਜ਼ ਨੂੰ ਆਪਾਂ ਵਾਰੀ-ਵਾਰੀ ਰਿਪੀਟ ਕਰਾਂਗੇ, ਜੇ ਦੋ ਸੌ ਵਾਰੀ ਰਿਪੀਟ ਕਰਦੀ ਹੈ ਨਾ, ਤਾਂ ਉਹ ਸੱਚ ਲੱਗਣ ਲੱਗ ਜਾਂਦੀ ਹੈ ਨਾ। ਹੁਣ ਇਹ Bhagwant mann ਨੇ ਤੇ ਜੁੰਡਲੀ ਨੇ, ਇਹਨਾਂ ਨੂੰ ਕਮੇਡੀ ਆਉਂਦੀ ਆ, ਇਹਨਾਂ ਨੂੰ ਇਹਨਾਂ ਸ਼ਰਮ ਆਉਣੀ ਚਾਹੀਦੀ ਹੈ। ਪ੍ਰਧਾਨ ਸਾਹਿਬ ਦੀ ਟਰਾਂਸਪੋਰਟ ਪੰਜਾਬ ਦੀ ਵੰਡ ਤੋਂ ਪਹਿਲਾਂ ਦੀ ਟਰਾਂਸਪੋਰਟ ਕੰਪਨੀ ਆ।
ਹੂੰ
ਸੋ ਮੈਂ ਗੱਲ ਕਹਿਣਾ ਹੁੰਦਾ ਕਿ ਜੇ ਸਾਡੇ ਵਰਗੇ ਦਸ ਸਾਲ ਪਹਿਲਾਂ ਅਮਰੀਕਾ ਜਾ ਕੇ, ਪੰਦਰਾਂ ਸਾਲ ਪਹਿਲਾਂ ਅਮਰੀਕਾ ਜਾ ਕੇ ਉੱਥੇ ਵੀਹ ਪੱਚੀ ਟਰੱਕ ਪਾ ਸਕਦੇ ਆ, ਤੇ ਪ੍ਰਧਾਨ ਸਾਹਿਬ ਤਾਂ ਜੰਮੇ ਹੀ ਆਪਣਾ ਸੋਨੇ ਦਾ ਚਮਚਾ ਲੈ ਕੇ ਸੀਗੇ, ਹਨਾ। ਸੋ ਇਹ ਆਪਣੇ ਪੈਸੇ ਨੂੰ ਕਿਉਂ ਨਹੀਂ ਅੱਗੇ, ਕਿਉਂ ਹਰ ਵਪਾਰੀ ਵੱਧਦਾ ਹੈ ਨਾ। ਇਹਨਾਂ ਦਾ ਪਤਾ ਨਹੀਂ ਕਿਉਂ ਕਿੱਥੋਂ ਗੱਲਾਂ ਕੱਢ ਕੇ ਲਿਆਉਂਦੇ ਨੇ ਬਿਨਾਂ ਫੇਮਫਜ਼ੂਲ ਦੀਆਂ ਗੱਲਾਂ। ਇਹ ਤਾਂ ਕਹਿੰਦਾ ਇਹਨਾਂ ਦਾ ਉਹ ਜਿਹੜਾ ਟਮਾਟਰ ਵਾਲਾ ਮੰਤਰੀ ਆ, ਉਹ ਕੁਲਦੀਪ ਧਾਲੀਵਾਲ, ਟਮਾਟਰ ਟਮਾਟਰ, ਉਹ ਕਹਿੰਦਾ ਕਹਿੰਦਾ ਜੀ ਮੈਂ ਸੁੱਖ ਬਿਲਾਸ ਦੇ ਵਿੱਚ ਅਸੀਂ ਇੱਥੇ ਤਾਂ ਕਰਕੇ ਉਹ ਤਰਦਿਆਂ ਦੇ ਹੋਇਆ ਤਾਂ ਕੁਛ ਹੈ ਨਹੀਂਗਾ ਯਾਰ, ਕਿਉਂ ਗੱਪਾਂ ਦਾ ਕੜਾਹ ਬਣਾਈ ਜਾਂਦੇ ਰਹਿੰਦੇ ਹੋ?
ਹੂੰ ਬਾਈ, ਜਿੰਨਾ ਖੁੱਲ ਕੇ ਬੋਲ ਰਹੇ ਹੋ, ਅਮਰੀਕਾ ਨਹੀਂ ਵਾਪਸ ਜਾ ਹੋਣਾ, ਸਰਕਾਰ ਬਹੁਤ ਦੇਖੀ।
ਭਗਵੰਤ ਨੇ ਜਿਹੜਾ ਕਰਨਾ ਕਰ ਲੇ, ਇਹ ਸਦਾ ਮੈਂ ਪਹਿਲਾਂ ਵੀ ਕਿਹਾ, ਇਹ ਦੋ ਢਾਈ ਸਾਲ ਹੀ ਰਹਿ ਗਏ ਵੋਟਾਂ 'ਚ, ਫਿਰ ਭਗਵੰਤ ਸਿਆਂ ਇਹ ਕਹਿੰਦੇ ਆ ਨਾ, ਜਿਹੜੀਆਂ ਹੱਥਾਂ ਨਾਲ ਦਿੱਤੀਆਂ ਹੁੰਦੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ, ਫਿਰ ਪੁੱਤ ਔਖਾ ਬਹੁਤ ਹੋਏਗਾ ਜੇ ਇੱਦਾਂ ਦਾ ਕੋਈ ਕੰਮ ਚੱਕਿਆ ਵੀ ਤਾਂ। ਜੱਟ ਖੜਾ ਇੱਥੇ।
ਬਿਲਕੁਲ ਬਾਈ, ਬਠਿੰਡੇ ਤੁਹਾਡੀ ਮੌੜ ਹਲਕੇ 'ਚ ਖਾਸ ਕਰ ਡਿਊਟੀ ਲਾਈ ਹੈਗੀ, ਕੀ ਰਿਪੋਰਟ ਹੈ ਮੌੜ ਦੀ ਇਸ ਟਾਈਮ, ਸੀਟ ਦੀ ਕੀ ਰਿਪੋਰਟ?
ਮੌੜ ਦੇ ਲੋਕ ਮੈਂ ਜਾਣਦਾ, ਕੱਲ੍ਹ ਮਜੀਠੀਆ ਸਾਹਿਬ ਨਾਲ ਸੀਗਾ, ਬੀਬਾ ਜੀ ਸੀਗੇ, ਉਸ ਤੋਂ ਅਗਲੇ ਦਿਨ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ ਸੀਗੇ। ਲੋਕ ਅੱਜ ਰੋਂਦੇ ਨੇ, ਕਹਿੰਦੇ ਅਸੀਂ ਬਹੁਤ ਵੱਡਾ ਇੱਕ ਜਿਹੜਾ ਗਲਤ ਫੈਸਲਾ ਲਿਆ ਸੀ ਸਤਾਰਾਂ 'ਚ ਝਾੜੂ ਨੂੰ ਜਿਤਾ ਕੇ, ਫਿਰ ਬਾਈ 'ਚ ਕਹਿੰਦੇ ਜਨਮੇਜਾ ਸਿੰਘ ਸੇਖੋਂ ਇਹਨੇ ਸੜਕਾਂ ਕੱਢਤੀਆਂ ਸੀ ਕੜੈਲਾ ਕੜੈਲੀ ਤੋਂ ਲੈ ਕੇ ਤਾਪਾ ਇੱਧਰ ਮੌੜ ਤੱਕ ਅਠਾਰਾਂ ਫੁੱਟੀਆਂ ਸੜਕਾਂ, ਕੋਈ ਸੜਕ ਨਹੀਂ ਇੱਥੇ ਜਿਹੜੀ ਨਾ ਬਣੀ ਹੋਵੇ।
ਹੂੰ ਹੂੰ
ਔਰ ਹੁਣ ਹਾਲ ਦੇਖਦਾ, ਅੱਠ ਸਾਲ ਹੋ ਗਏ ਪਾਵਰ ਚੋਂ ਬਾਹਰ ਹੋਏ ਨੂੰ ਆਹ ਸੀਟ ਤੇ, ਹੁਣ ਟੁੱਟਣੀਆਂ ਸ਼ੁਰੂ ਹੋ ਗਈਆਂ ਕਿਉਂਕਿ ਕਿਸੇ ਨੇ ਪੈਚ ਵਰਕ ਵੀ ਨਹੀਂ ਕੀਤਾ। ਔਰ ਲੋਕ ਕਹਿੰਦੇ ਨੇ, ਇਹ ਮਸ਼ਹੂਰ ਆ ਲੋਕਾਂ 'ਚ ਗੱਲਾਂ ਨੇ ਇਹ, ਕਹਿੰਦੇ ਟਿੱਬਿਆਂ ਤੇ ਪਾਣੀ ਚੜ੍ਹਨ ਵਾਲਾ ਮੰਤਰੀ ਆ ਇਹ। ਇਹ ਉਹ ਮੰਤਰੀ ਆ ਜਦੋਂ ਜਾਂਦੇ ਸੀ ਇਹ ਕਹਿੰਦਾ ਸੀ ਕੰਮ ਸ਼ੁਰੂ ਕਰੋ, ਉਹ ਕਹਿੰਦੇ ਸੀ ਜੀ ਅਪਰੂਵਲ, ਉਹ ਅਪਰੂਵਲ ਕਹਿੰਦਾ ਆਉਂਦੀ ਰਹੂ, ਤੁਸੀਂ ਕੰਮ ਸ਼ੁਰੂ ਕਰੋ।
ਹੂੰ
ਇਹ ਬੰਦਾ ਧੱਕੜ ਬੰਦਾ, ਇੱਥੇ ਲੋਕ ਮਿਸ ਕਰਦੇ ਨੇ।
ਬਾਈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੀ ਖੇਤਰੀ ਪਾਰਟੀ Shiromani akali dal, ਪੰਥਕ ਪਾਰਟੀ ਵੀ ਇਹਨੂੰ ਕਹਿੰਦੇ ਹੈਗੇ, ਪਰ ਪੰਥਕ ਲਹਿਰ ਉਹ ਕਿਸੇ ਹੋਰ ਉਮੀਦਵਾਰਾਂ ਦੀ ਬਣ ਰਹੀ। ਹੁਣ ਲੱਗਦਾ ਕਿ ਪੰਥਕ ਕ੍ਰੈਡੀਬਿਲਟੀ ਜਿਹੜੀ ਹੈ ਉਹ ਅਕਾਲੀ ਦਲ ਦੇ ਹੱਥੋਂ ਖਿਸਕ ਰਹੀ ਹੈ, ਤਾਂ ਹੀ ਤਾਂ ਸਿਮਰਜੀਤ ਮਾਨ ਵਰਗੇ ਜਾਂ ਕਹਿ ਲਈਏ ਅੰਮ੍ਰਿਤਪਾਲ ਵਰਗੇ, ਇੱਧਰੋਂ ਸਰਬਜੀਤ ਖਾਲਸਾ, ਪੰਥਕ ਲਹਿਰ ਉਹਨਾਂ ਦੇ ਹਿੱਸੇ ਦੀ ਬਣ ਰਹੀ ਹੈ, ਅਕਾਲੀ ਦਲ ਦੇ ਹਿੱਸੇ ਦੀ ਨਹੀਂ ਬਣ ਰਹੀ।
ਨਹੀਂ ਦੇਖੋ, ਦੋ ਤਰ੍ਹਾਂ ਦੀ ਗੱਲ ਹੈਗੀ ਇੱਥੇ ਮੈਂ ਕਹੂੰਗਾ। ਸਭ ਤੋਂ ਪਹਿਲਾਂ Shiromani akali dal ਲਈ ਪਤਾ ਕੀ ਇੰਪੋਰਟੈਂਟ ਹੈ, ਜਦੋਂ ਸਰਕਾਰ ਬਣਦੀ ਹੈ, ਸਰਕਾਰ ਨੇ ਅਮਨ ਸ਼ਾਂਤੀ, ਭਾਈਚਾਰਕ ਜਿਹੜੀ ਸਾਂਝ ਆ ਉਹ ਕਾਇਮ ਰੱਖਣੀ ਹੁੰਦੀ ਹੈ, ਹਨਾ। ਜੇ ਕੋਈ ਵੀ ਜਿਹੜੀ ਹਾਰਡ ਵਿੰਗ ਹੈਗੀ ਹੈ, ਚਾਹੇ ਉਹ ਸਿੱਖਿਜ਼ਮ ਦੇ ਵਿੱਚ ਹੈ, ਹਿੰਦੂਇਜ਼ਮ 'ਚ ਹੈ, ਮੁਸਲਿਮ ਦੇ ਵਿੱਚ ਹੈ, ਕ੍ਰਿਸਚੀਅਨਟੀ ਜਾਂ ਕਿਸੇ ਵੀ ਧਰਮ 'ਚ ਹੈ, ਜਿਹੜੀ ਹਾਰਡ ਇੱਕ ਵਿੰਗ ਹੁੰਦੀ ਹੈ ਉਹਨਾਂ ਦੀ ਇੱਕ ਆਪਣੀ ਥਿੰਕਿੰਗ ਹੁੰਦੀ ਹੈ, ਧਾਰਾ ਹੁੰਦੀ ਹੈ, ਹਨਾ। ਕੁਛ ਲੋਕ ਉਹਦੇ ਨਾਲ ਚੱਲਦੇ ਆ, ਕੁਛ ਨਹੀਂ ਚੱਲਦੇ। ਪਰ ਜਦੋਂ ਤੁਸੀਂ ਸਰਕਾਰ ਚਲਾਉਣੀ ਹੁੰਦੀ ਹੈ, ਸੂਬਾ ਚਲਾਉਣਾ ਹੁੰਦਾ, ਦੇਸ਼ ਚਲਾਉਣਾ ਹੁੰਦਾ, ਤੁਹਾਨੂੰ ਹਰ ਵਰਗ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਤੁਸੀਂ ਫਿਰ ਉੱਥੇ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਹੁੰਦਾ, ਉਹਨੂੰ ਬੈਲੈਂਸ ਬਣਾ ਕੇ ਚੱਲਣਾ ਹੁੰਦਾ।
ਪਰ ਉਹ ਕਹਿ ਰਹੇ ਕਿ ਅਸੀਂ ਹਲੀਮੀ ਰਾਜ ਦਾ ਕਨਸੈਪਟ ਲੈ ਕੇ ਆਏ ਹਾਂ, ਜਿਹ 'ਚ ਭਾਈਚਾਰਾ ਵੀ ਹੋਊਗਾ, ਕਿਉਂਕਿ ਪੰਥ ਜਾਂ ਪੰਥ ਦੇ ਲਈ ਸਿਆਸਤ ਹੁਣ ਤੱਕ ਅਕਾਲੀ ਦਲ ਦੇ ਹਿੱਸੇ ਰਹੀ ਹੈਗੀ। ਹੁਣ ਲੱਗਦਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਨੀਂਹ ਰੱਖੀ ਜਾ ਰਹੀ ਉਧਰ ਪੰਥਕ ਲਹਿਰਾਂ ਵੱਲੋਂ, ਤੁਹਾਡੇ ਲਈ ਉਹ ਸਿਰਦਰਦ ਬਣ ਸਕਦੀ?
ਨਹੀਂ, ਸਿਰਦਰਦ ਦੀ ਗੱਲ ਨਹੀਂ ਹੈਗੀ ਇੱਥੇ। ਮੈਂ ਪਹਿਲਾਂ ਵੀ ਕਿਹਾ, ਹਰ ਧਰਮ ਦੇ ਵਿੱਚ ਹਾਰਡ ਵਿੰਗ ਵੀ ਹੁੰਦੀ ਹੈ ਔਰ ਇੱਕ ਸਰਕਾਰ ਵੀ ਚਲਾਉਣ ਵਾਲੀ ਵਿੰਗ ਹੁੰਦੀ ਹੈ। ਸੋ Shiromani akali dal ਨੂੰ ਹਮੇਸ਼ਾ ਪਹਿਲਾਂ ਆਪਦੇ ਪੰਜਾਬ ਦੇ ਹਿੱਤ ਪਿਆਰੇ ਨੇ। ਅਸੀਂ ਕਿਸੇ ਵੀ ਕੀਮਤ ਤੇ ਨਹੀਂ ਚਾਹੁੰਦੇ ਵੀ ਪੰਜਾਬ ਦਾ ਕੋਈ ਇਹੋ ਜਿਹਾ ਮਾਹੌਲ ਬਣੇ ਜਿਵੇਂ ਦੇਖੋ ਸੈਂਟਰ ਨੇ ਤਾਂ ਪਹਿਲਾਂ ਹੀ ਸਾਡੇ ਬੱਚੇ ਪਹਿਲਾਂ ਨੱਬੇ, ਇਕਾਨਵੇਂ, ਬਾਨਵੇਂ 'ਚ ਖਾੜਕੂਵਾਦ ਲਹਿਰ 'ਚ ਮਾਰੇ, ਫਿਰ ਆਪਣਾ ਅਟੈਕ ਵੀ ਹੋਇਆ ਹੈ ਨਾ, ਔਰ ਉਸ ਤੋਂ ਬਾਅਦ ਹੁਣ ਨਸ਼ਿਆਂ ਦਾ ਹੜ੍ਹ ਵਗ ਰਿਹਾ ਹੈਗਾ ਹੈ ਨਾ, ਜੋਬ ਹੈ ਨਹੀਂ ਗੀ, ਬੱਚੇ ਬਾਹਰ ਜਾ ਰਹੇ ਨੇ। ਮੈਂ ਤਾਂ ਚਿੰਤਾ ਦਾ ਵਿਸ਼ਾ ਇਹ ਹੈ ਕਿ ਕਈ ਬੰਦੇ ਕਹਿੰਦੇ ਜੀ ਮੈਂ ਇੱਕ ਮੇਰਾ ਇੱਕ ਮੁੰਡਾ ਜਹਾਜ਼ 'ਚ ਆਇਆ, ਕਹਿੰਦਾ ਜੀ ਮੈਂ ਜਲੰਧਰ ਸਾਈਡ ਦਾ, ਮੇਰੇ ਪਿੰਡ ਦਾ ਨਾਂ ਵਾਧਾ ਹੈ। ਮੈਂ ਕਿਹਾ ਅੱਛਾ ਜੀ, ਕਿੰਨਾ ਕੁ ਵੱਧ ਗਿਆ? ਕਹਿੰਦਾ ਨਾ ਹੀ ਵਾਧਾ, ਘਟ ਗਿਆ। ਮੈਂ ਕੀ ਹੋ ਗਿਆ? ਕਹਿੰਦਾ ਮੈਂ ਤਿੰਨ ਸਾਲਾਂ ਬਾਅਦ ਆਇਆ, ਮੇਰੇ ਕੋਲ ਦਸ ਬਾਰਾਂ ਘਰਾਂ ਦੀਆਂ ਚਾਬੀਆਂ। ਉਹ ਕਹਿੰਦੇ ਯਾਰ ਸਾਨੂੰ ਚਾਰ ਚਾਰ ਸਾਲ ਹੋ ਗਏ ਗਿਆ ਨੂੰ, ਪਤਾ ਨਹੀਂ ਜਰ ਲੱਗੀ ਹੋਈ ਜਾਂ ਕੀ ਹੋਊ, ਇੱਕ ਵਾਰ ਯਾਰ ਘਰ ਨੂੰ ਸਾਰਾ ਖੋਲ੍ਹ ਕੇ ਧਵਾ ਕੇ ਸਾਫ਼ ਹੀ ਕਰਾ ਦੀ ਚੱਲ ਜੇ ਕਦੇ ਅਸੀਂ ਗਏ। ਸੋ ਇਹੋ ਜਿਹੇ ਹਾਲਾਤ ਪੰਜਾਬ ਦੇ ਆ। ਸੋ ਇਹਦੇ ਲਈ ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਕੀਤੀ ਵੀ ਸੀਗੀ, ਕਿ ਵਾਹਿਗੁਰੂ ਕਰੇ ਆਪਣੀ ਸਰਕਾਰ ਆਵੇ, ਆਪਾਂ ਬੱਚਿਆਂ ਨੂੰ ਇੱਥੇ ਰੱਖੀਏ। ਘੱਟੋ ਘੱਟ ਜਿਹੜੇ ਦੇਸ਼ ਦੇ ਕੋਲੇ ਜਵਾਨੀ ਨਹੀਂ ਹੁੰਦੀ, ਉਹ ਦੇਸ਼ ਅਪਾਹਜ ਹੋ ਕੇ ਖਤਮ ਹੋ ਜਾਂਦਾ।
ਕੀ ਕੰਸੈਪਟ ਤੁਹਾਡੇ ਕੋਲ, ਮਾਡਲ ਕੀ ਆ ਵੀ ਪੰਜਾਬ ਦੀ ਜਵਾਨੀ ਬਾਹਰ ਨਾ ਜਾਵੇ? ਤੁਸੀਂ ਤਾਂ ਆਪ ਬਾਹਰ ਗਏ ਹੋਏ ਹੋ।
ਨਹੀਂ ਦੇਖੋ, ਮੈਂ ਤਾਂ ਬਾਹਰ ਗਿਆ ਉਹਨਾਂ ਹਾਲਾਤਾਂ 'ਚ ਗਿਆ ਜਦੋਂ ਖਾੜਕੂਵਾਦ ਆਇਆ ਸੀ, ਮੇਰੇ ਪਿਤਾ ਜੀ ਨੂੰ ਜਾਣਾ ਪੈ ਗਿਆ ਹੈ ਨਾ, ਤਾਂ ਕਰਕੇ ਗਿਆ। ਪਰ ਮੈਂ ਜੇ ਮੈਨੂੰ ਪੰਜਾਬ ਨਾਲ ਪਿਆਰ ਨਾ ਹੁੰਦਾ ਤਾਂ ਮੈਂ ਅੱਜ ਨੂੰ ਕਲੀਨ ਸ਼ੇਵ ਹੁੰਦਾ, ਵਾਲ ਕੱਟੇ ਹੁੰਦੇ ਤੇ ਕੁੜਤਾ ਪਜਾਮਾ ਪੱਗ ਨਾ ਰੱਖਦਾ ਹੈ ਨਾ। ਮੈਨੂੰ ਪੰਜਾਬ ਨਾਲ ਪਿਆਰ ਆ, ਮੈਂ ਇੱਥੇ ਤਾਂ ਸ਼ਿਫਟ ਹੋਣ ਦੀ ਕੋਸ਼ਿਸ਼ ਕਰ ਰਿਹਾ। ਉਹਦੇ ਲਈ ਤਾਂ ਨਾ ਜਦੋਂ ਪਰਿਵਾਰ ਤੇ ਬੱਚੇ ਹੋਣ ਥੋੜ੍ਹਾ ਹਾਰਡ ਹੋ ਜਾਂਦਾ, ਕਿਉਂਕਿ ਮੈਨੂੰ ਇਹ ਕਿ ਘੱਟੋ ਘੱਟ ਸਾਡੇ ਕੋਲੇ ਕੋਈ ਇੱਕ ਜਰੀਆ ਹੋਵੇ ਕਿ ਮੈਂ ਆਪਣੀ ਫੈਮਿਲੀ ਨੂੰ ਦੱਸ ਸਕਾਂ ਕਿ ਦੇਖੋ ਪੰਜਾਬ ਨੇ ਸੇਵਾ ਬਖਸ਼ੀ ਹੈ, ਮੈਂ ਉੱਥੇ ਹੁਣ ਰਹਿਣਾ ਚਾਹੁੰਦਾ, ਪਲੀਜ਼ ਆ ਜਾਓ ਮੇਰੇ ਨਾਲ ਚੱਲੋ।
Punjabi diaspora N R Is Sukhbir Badal ਨੂੰ ਕਰ ਰਹੇ ਨੇ ਪਸੰਦ ਵਾਪਸ?
ਹੁਣ ਕਰ ਰਹੇ ਨੇ। ਹੁਣ ਦੇਖੋ ਕਹਿੰਦੇ ਸਾਡੇ 'ਤੇ ਵੀ ਗਲਤੀਆਂ ਹੋਈਆਂ, ਕਹਿੰਦੇ ਅਸੀਂ ਯਾਰ ਗੱਲਾਂ 'ਚ ਆ ਗਏ ਸੋਸ਼ਲ ਮੀਡੀਆ ਤੇ ਨਾ। ਅਸਲ 'ਚ Shiromani akali dal ਦੀ ਇੱਕ ਬਹੁਤ ਵੱਡੀ ਘਾਟ ਆ, ਉਹ ਅੱਜ ਵੀ ਆ। Shiromani akali dal ਸੋਸ਼ਲ ਮੀਡੀਆ ਤੇ ਆਪਣੀਆਂ ਪ੍ਰਾਪਤੀਆਂ ਨਹੀਂ ਦੱਸ ਰਿਹਾ, ਜਿਹੜੇ ਵਿਰੋਧੀ ਬੋਲਦੇ ਆ ਉਹਨਾਂ ਦੀ ਮੂੰਹ ਨਹੀਂ ਚੁੱਪ ਕਰਾ। ਜਿਵੇਂ ਪਹਿਲਾਂ ਕਿਹਾ ਕਿ ਜਦੋਂ ਕੋਈ ਝੂਠ ਬੋਲੇ ਤੁਸੀਂ ਉਹਨੂੰ ਕਾਊਂਟਰ ਨਾ ਕਰੋ ਤਾਂ ਉਹ ਸੱਚ ਲੱਗ ਜਾਂਦਾ ਹੈ ਨਾ। ਦੇਖੋ ਕਿੱਡੇ ਕਿੱਡੇ ਇਲਜ਼ਾਮ ਲਾਤੇ, ਮੈਂ ਉਹਨਾਂ 'ਚ ਨਹੀਂ ਜਾਂਦਾ, ਕਿੱਡੇ ਕਿੱਡੇ ਇਲਜ਼ਾਮ ਲਾਏ ਨੇ। ਹੁਣੀ ਤੁਸੀਂ ਕਿਹਾ ਸੀ ਕਿ ਢਾਬਿਆਂ 'ਚ ਹਿੱਸਾ, ਇੱਕ ਦਿਨ ਸੁਖਬੀਰ ਜੀ ਵੀ ਇੰਟਰਵਿਊ ਦਿੰਦੇ ਸੀ, ਕਹਿੰਦੇ ਯਾਰ ਮੈਂ ਢਾਬਿਆਂ 'ਚ ਹਿੱਸਾ ਪਾਊਂਗਾ ਨਾ, ਕਹਿੰਦੇ ਯਾਰ ਥੋੜ੍ਹੀ ਸੋਚਣ ਬੋਲਣ ਬੋਲਣ ਲੱਗੇ ਸੋਚ ਤਾਂ ਲਿਆ ਕਰੋ। ਸੋ ਗੱਲ ਇਹ ਆ ਕਿ ਪੰਜਾਬੀ ਜਿਹੜੇ ਉੱਧਰਲੇ ਅਵੇਅਰ ਹੋ ਗਏ ਆ, ਪਤਾ ਲੱਗਣ ਲੱਗ ਗਿਆ। ਔਰ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਆਪਣਾ I T cell ਨੂੰ ਕਾਇਮ ਕਰੋ। ਤੁਸੀਂ ਤਾਂ ਮੈਂ ਕਿਹਾ ਪਚਾਨਵੇਂ ਕੰਮ ਕੀਤੇ ਆ ਪੰਜਾਬ 'ਚ, ਸੌ ਦੇ ਵਿੱਚੋਂ ਪੰਜ ਕਾਂਗਰਸ ਨੇ ਕੀਤੇ ਆ, ਆਹ ਝਾੜੂ ਨੇ ਤਾਂ ਕੀਤੇ ਹੀ ਕੁਛ ਨਹੀਂ। ਇਹਨੇ ਤਾਂ ਸਿਰਫ ਆਪਣੀਆਂ ਸ਼ਾਦੀਆਂ ਕਰਾਈਆਂ, ਦੋ ਦੋ ਸ਼ਾਦੀਆਂ, ਹੁਣ ਬੱਚੇ ਫਿਰ ਉਹਦੀਆਂ ਲੋਹੜੀਆਂ ਮਨਾਉਣਗੇ, ਜਿਹੜੇ ਰਹਿ ਗਏ ਉਹ ਕੁਛ ਕਿਸਮ 'ਚ ਹੋਰ ਸ਼ਾਦੀਆਂ ਕਰਾਉਣਗੇ। ਸੋ ਇਹ ਇਹਨਾਂ ਦੀ ਪ੍ਰਾਪਤੀ ਹੈ।
ਇਹਨਾਂ ਦੀ ਬਾਈ, ਕੁਛ ਤਾਂ ਕਾਰਨ ਹੈ ਪਾਰਟੀ 'ਚ। ਅੰਮ੍ਰਿਤਸਰੋਂ ਮਜੀਠੀਆ ਸਾਹਿਬ ਦੇ ਖਾਸਮ ਖਾਸ ਤਲਬੀਰ ਤਲਵੀਰ ਗਿੱਲ ਭੱਜੇ ਨੇ, ਇਧਰੋਂ ਕੈਰੋਂ ਸਾਹਿਬ ਨੂੰ ਅ- ਅਨੁਸ਼ਾਸਨ ਦਾ ਕਹਿ ਕੇ ਪਾਰਟੀ 'ਚੋਂ ਕੱਢ ਦਿੱਤਾ ਹੈਗਾ। ਵੱਡੇ ਵੱਡੇ ਚਿਹਰੇ ਪਾਰਟੀ 'ਚੋਂ ਰੁਖਸਤ ਹੋ ਰਹੇ ਜਾਂ ਕੱਢੇ ਜਾ ਰਹੇ ਹੈਗੇ। ਤੁਹਾਨੂੰ ਲੱਗਦਾ ਵੀ ਕੈਰੋਂ ਉਹਨਾਂ ਦਾ ਪਾਰਟੀ 'ਚੋਂ ਕੱਢਣਾ ਕਿਤੇ ਨਾ ਕਿਤੇ ਅ, ਗਲਤ ਡਿਸੀਜਨ ਹੈ ਪਾਰਟੀ?
ਦੇਖੋ ਵੱਡਾ ਦੇਖੋ ਵੱਡੇ ਛੋਟੇ ਚਿਹਰੇ ਸਾਰੇ ਹੀ ਹੁੰਦੇ ਨੇ, ਹਨਾ ਜੀ। ਤਲਵੀਰ ਸਿੰਘ ਗਿੱਲ ਦੀ ਜਿੱਥੇ ਤੱਕ ਗੱਲ ਆ, ਉਹ ਤਾਂ ਪਰਸਨਲ ਮੇਰੇ ਖਿਆਲ ਮਜੀਠੀਆ ਸਾਹਿਬ ਨਾਲ ਹੋਈ ਆ। ਉਹ ਬਹੁਤ ਟਾਈਮ ਤੋਂ ਲੱਤਾਂ ਪੈਰਾਂ 'ਚ ਮਾਰ ਰਿਹਾ ਸੀ, ਉਹ ਤੀਜੇ ਕੁ ਦਿਨ ਧਮਕੀ ਦੇਣ ਆ ਜਾਂਦਾ ਸੀ, ਮੈਂ ਕਰ ਦੂੰ, ਉਹ ਕਰ ਦੂੰ। ਫਿਰ ਨਾ ਜਦੋਂ ਤੁਸੀਂ ਬਾਹਲਾ ਇੱਦਾਂ ਕਰੋ, ਅਗਲਾ ਯਾਰ ਤੂੰ ਕਰੀ ਦੇ ਜਾ ਯਾਰ, ਕਿੰਨੇ ਵਾਰੀ ਤੈਨੂੰ ਹੁਣ ਮਨਾਈਏ। ਬਣਾਉਣ ਦਾ ਹੁੰਦਾ, ਤੁਸੀਂ ਕਦੇ ਪੰਜੀ ਸਾਲ ਕੋਈ ਗਲਤੀ ਹੋ ਗਈ, ਤੁਸੀਂ ਜਾ ਕੇ ਬਹਿ ਗਏ, ਉਹ ਤਾਂ ਪੰਜਾਂ ਦਿਨਾਂ ਬਾਅਦ ਹੀ ਕੋਈ ਨਾ ਕੋਈ ਕੱਢ ਲਿਆਉਂਦਾ ਸੀ। ਸੋ ਚਲੋ ਉਹ ਗਏ ਨੇ, ਉਹਨਾਂ ਨੂੰ ਜਿੱਥੇ ਵੀ ਉਹ ਵਧੀਆ ਰਹਿਣ। ਔਰ ਜਿੱਥੋਂ ਤੱਕ ਗੱਲ ਹੈਗੀ ਹੈ ਕੈਰੋਂ ਸਾਹਿਬ ਦੀ, ਦੇਖੋ ਪਾਰਟੀ ਲਈ ਜਿਹੜੀ ਅਨੁਸ਼ਾਸਨ ਆ ਉਹ ਸਭ ਤੋਂ ਪਹਿਲਾਂ, ਚਾਹੇ ਉਹ ਕੈਰੋਂ ਸਾਹਿਬ ਹੈ, ਚਾਹੇ ਉਹ ਦਵਿੰਦਰ ਸਿੰਘ ਬੀਲਾ, ਚਾਹੇ ਉਹ ਦਰੀਆਂ ਵਿਛਾਉਣ ਵਾਲਾ, ਚਾਹੇ ਉਹ ਮੰਤਰੀ ਹੈ ਜਾਂ ਸਾਬਕਾ ਮੰਤਰੀ ਹੈ, ਜੇ ਅਨੁਸ਼ਾਸਨ ਦੇ ਵਿੱਚ ਜਿਹੜਾ ਨਹੀਂ ਰਹੂਗਾ, ਮੇਰੇ ਖਿਆਲ ਫਿਰ ਉਹਨੂੰ ਜਿਹੜੀ ਕਾਰਵਾਈ ਉਹਦਾ ਸਾਹਮਣਾ ਤਾਂ ਕਰਨਾ ਪਊਗਾ।
ਵੀਰੇ, ਬਠਿੰਡੇ ਤੋਂ ਤੁਸੀਂ ਬੀਬਾ ਬਾਦਲ ਲਈ ਪ੍ਰਚਾਰ ਕਰ ਰਹੇ ਹੋ, ਕੀ ਲੱਗਦਾ ਕਿ ਲੱਖਾ ਸਿਧਾਣਾ ਕਿੰਨੀਆਂ ਵੋਟਾਂ ਲੈ ਜਾਣਗੇ?
ਲੱਖਾ ਸਿਧਾਣਾ ਜੀ, ਦੇਖੋ ਉਹਨਾਂ ਦੀ ਕੋਈ ਆਪਣੇ ਨੌਜਵਾਨ ਕੁਛ ਹੈਗੇ ਨੇ ਉਹਨਾਂ ਨਾਲ, ਉਹ ਇੱਥੋਂ ਵੀ ਲੜੇ ਨੇ, ਮੇਰੇ ਖਿਆਲ ਦੋ ਤਿੰਨ ਵਾਰੀ ਲੜ ਚੁੱਕੇ ਨੇ, ਤਾਂ ਉਹਨਾਂ ਦੀ ਵੋਟ ਪਰਸੈਂਟੇਜ ਘੱਟ ਹੀ ਹੁੰਦੀ ਹੈ, ਹਨਾ। ਸੋ ਚਲੋ ਉਹਨਾਂ ਨੂੰ ਵੀ ਹੈਗਾ ਹੱਕ ਲੜਨ ਦਾ, ਇਹ ਡੈਮੋਕ੍ਰੇਸੀ ਆ, ਉਹਨਾਂ ਨੂੰ ਲੜਨ ਦਿਓ। ਪਰ ਜਿਹੜੀ Shiromani akali dal ਦੀ ਜਿਹੜੀ ਵੋਟ ਹੈਗੀ ਆ, Shiromani akali dal ਦੀ ਵੋਟ ਪਹਿਲਾਂ ਨਾਲੋਂ ਵਧੀ ਹੈ, ਕਿਉਂਕਿ ਜਿਹੜਾ ਝਾਂਸਾ ਹੁਣੀ ਧੋਖਾ ਖਾ ਕੇ ਹਟੇ ਨੇ। ਅਸੀਂ ਬੀਬੀਆਂ ਨੂੰ ਵੀ ਕਿਹਾ,
ਤੁਸੀਂ ਕਹਿੰਦੇ ਵੋਟ ਵਧੀ, ਪਰ ਰਾਜਾ ਵੜਿੰਗ ਕਹਿ ਦਿੰਦੇ, ਕਹਿੰਦੇ ਮੇਰੀ ਮੇਰੀ ਜੋ ਰਿਪੋਰਟ ਆ, ਕਹਿੰਦੇ ਕਿ ਬਠਿੰਡੇ ਤੋਂ ਹਾਰ ਰਹੇ ਆ ਅਕਾਲੀ ਦਲ ਵਾਲੇ, ਕਿਉਂਕਿ ਖੁੱਡੀਆਂ ਵੀ ਬਹੁਤ ਤਗੜੇ ਤਰੀਕੇ ਨਾਲ ਖੇਡ ਰਹੇ ਹੋ।
ਮੈਨੂੰ ਲੱਗਦਾ ਰਾਜਾ ਵੜਿੰਗ ਜੀ ਆਪਣੀ ਸੀਟ ਤੇ ਫੋਕਸ ਕਰ ਲੈਣ। ਉਹਨਾਂ ਦੇ ਕਮਲਜੀਤ ਸਿੰਘ ਬਰਾੜ ਉਹਨਾਂ ਦੀ ਪਾਰਟੀ ਦੇ ਜਿਹੜੇ ਛੱਡ ਕੇ ਗਏ ਨੇ, ਮਿਨਿਸਟਰ ਵੀ ਰਹੇ ਨੇ ਉਹਦੇ ਪਿਤਾ ਜੀ, ਉਹ ਛੱਡ ਕੇ ਗਏ ਨੇ। ਤੇ ਮੈਂ ਚਾਹੁੰਦਾ ਕਿ ਰਾਜਾ ਵੜਿੰਗ ਆਪਣੇ ਉਹਨਾਂ ਦੇ ਫੋਕਸ ਕਰ, ਬਠਿੰਡਾ ਦੂਰ ਹੈ, ਉੱਥੇ ਤੁਸੀਂ ਜਿੱਤਣ ਦੀ ਕੋਸ਼ਿਸ਼ ਕਰੋ। ਉੱਥੇ ਅੱਜ ਮੈਂ ਉੱਥੋਂ ਹੀ ਆਇਆ ਚੈੱਕਅਪ ਕਰਾ ਕੇ, ਕੋਈ ਬਾਹਲੀ ਵਧੀਆ ਰਿਪੋਰਟ ਨਹੀਂ ਹੈਗੀ।
ਲੱਗਦਾ ਰਾਜਾ ਵੜਿੰਗ ਨਹੀਂ ਜਿੱਤ ਰਹੇ?
ਜਿਹੜੀ ਅੱਜ ਦੀ ਰਿਪੋਰਟ ਆ, ਉਹ ਕਹਿੰਦੇ ਕਮਲਜੀਤ ਬਰਾੜ ਆ ਜਿਹੜਾ, ਉਹ ਇਹਦੇ ਜੜੀ ਬੈਠੂਗਾ, ਜਿਹੜੀ ਰਿਪੋਰਟ ਆਈ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਈ, ਅਮਰੀਕਾ ਛੱਡ ਕੇ ਆ ਗਿਆ ਅਕਾਲੀ ਦਲ ਵਾਸਤੇ, ਜਿਹੜੇ ਪੰਜਾਬੀ ਤੁਹਾਨੂੰ ਦੇਖ ਰਹੇ ਨੇ, ਇੱਕ ਤਰੀਕ ਨੂੰ ਵੋਟਾਂ ਆ ਗਈਆਂ, ਕੀ ਕਹਿੰਦੇ ਹੋ?
ਮੈਂ ਤਾਂ ਇਹੀ ਕਹੂੰਗਾ ਕਿ ਦੇਖੋ ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ, ਹਨਾ, ਕੁਝ ਗਲਤੀਆਂ ਛੋਟੀਆਂ ਹੁੰਦੀਆਂ ਨੇ, ਕੁਝ ਵੱਡੀਆਂ ਹੁੰਦੀਆਂ ਨੇ। ਔਰ Shiromani akali dal ਦੇ ਪ੍ਰਧਾਨ ਸਾਹਿਬ ਉਹਨਾਂ ਨੇ ਖੁਦ ਕਿਹਾ ਕਿ ਹਾਂ ਜੇ ਗਲਤੀਆਂ ਹੋਈਆਂ ਅਸੀਂ ਮਾਫੀ ਮੰਗਦੇ ਹਾਂ। ਔਰ ਪੰਜਾਬੀ ਤਾਂ ਬੜੇ ਦਰਿਆ ਦਿਲ ਨੇ, ਹਨਾ। ਪਰ ਅੱਜ ਕਹਿਣੀ ਚਾਹੁੰਦਾ ਕਿ Shiromani akali dal ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹਨੇ ਸਿਰਫ ਪੰਜਾਬ 'ਚ ਹੀ ਚੋਣਾਂ ਲੜਨੀਆਂ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ। ਆਪਾਂ BJP ਨਾਲ ਕਿਉਂ ਨਹੀਂ ਐਤਕੀ ਸਾਂਝ ਪਾਈ? ਉਹ ਕੁਛ ਗੱਲਾਂ ਇੱਦਾਂ ਦੀਆਂ ਕਰਦੇ ਸੀ ਜਿਹੜੀਆਂ ਪੰਜਾਬ ਦੇ ਹੱਕਾਂ ਵਿੱਚ ਨਹੀਂ ਸਨ। ਔਰ ਪ੍ਰਧਾਨ ਨੇ ਕਹਿਤਾ ਯਾਰ ਅਸੀਂ ਭਾਵੇਂ ਸਤਾਈ 'ਚ ਵੀ ਆਈਏ, ਅਸੀਂ ਭਾਵੇਂ ਬੱਤੀ 'ਚ ਵੀ ਨਾ ਆਈਏ, ਅਸੀਂ ਭਾਵੇਂ ਆਈਏ ਹੀ ਨਾ, ਪਰ ਅਸੀਂ Shiromani akali dal ਦੇ ਸਿਧਾਂਤ ਦੇ ਨਾਲ, ਪੰਜਾਬ ਦੇ ਹੱਕਾਂ ਨਾਲ ਅਸੀਂ ਕਦੇ ਨੈਗੋਸ਼ੀਏਟ ਨਹੀਂ ਕਰਨਾ। ਉਹ ਕਹਿੰਦੇ ਦੇਖੋ ਅੱਜ BJP, ਕਾਂਗਰਸ, ਝਾੜੂ, ਔਰ ਕਾਂਗਰਸ ਝਾੜੂ ਤਾਂ ਹੈ ਹੀ ਇੱਕ, ਹਨਾ। ਕੱਲ ਰਾਹੁਲ ਗਾਂਧੀ ਝਾੜੂ ਤੇ ਮੋਹਰ ਲਾ ਕੇ ਆਇਆ ਕਿਉਂਕਿ ਉੱਥੇ ਉਹਨਾਂ ਦੇ ਉਹ ਕੈਂਡੀਡੇਟ ਖੜਾ ਸੀ। ਇਹ ਇੱਕੋ ਹੀ ਨੇ ਹਨਾ ਸਾਰੇ, ਇਹ ਬਾਹਰੋਂ ਹੀ ਰੌਲਾ ਪਾਉਂਦੇ ਨੇ, ਪਰ ਸ਼੍ਰੋਮ ਇੱਕੋ ਇੱਕ ਪਾਰਟੀ ਰਹਿ ਗਈ ਇੰਡੀਆ ਦੇ ਵਿੱਚ ਮਮਤਾ ਬੈਨਰਜੀ ਤੋਂ ਬਾਅਦ, ਜਿਹੜੀ ਇੱਕੋ ਇੱਕ ਪਾਰਟੀ ਬਚੀ ਹੈ, Shiromani akali dal. ਔਰ ਇਹ ਇਕੱਲੀ ਪਾਰਟੀ ਨਹੀਂ, ਇਹ ਸੋਚ ਹੈ, ਇਹ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਹੈ। ਜੇ ਇਹ ਹੈ ਤਾਂ ਸਾਡਾ ਧਰਮ ਹੈ। ਇਹ ਤਾਂ ਅਕਾਲ ਤਖਤ ਸਾਹਿਬ ਤੇ ਵੀ ਕਬਜ਼ਾ ਕਰਨ ਨੂੰ ਫਿਰਦੀਆਂ ਨੇ, ਜਿਵੇਂ ਹਰਿਆਣੇ ਕਰ ਲਿਆ, ਹਜੂਰ ਸਾਹਿਬ ਕਰ ਲਿਆ। ਸੋ ਇਹ ਪੰਜਾਬੀਆਂ ਨੂੰ ਜਾਗਣਾ ਪੈਣਾ, ਮੇਰੀ ਬੇਨਤੀ ਆ। ਠੀਕ ਹੈ, ਗਲਤੀਆਂ ਹੁੰਦੀਆਂ ਨੇ, ਗਲਤੀਆਂ ਤੋਂ ਸਿੱਖੇ ਆ ਔਰ ਹਰੇ ਆ, ਮਰੇ ਨਹੀਂ। ਸੋ ਕਾਇਮ ਹੋਵੋ ਔਰ ਰਿਵਾਈਵ ਹੋ ਰਿਹਾ ਅਕਾਲੀ ਦਲ। ਬੱਚੇ, ਨੌਜਵਾਨ, ਬਜ਼ੁਰਗ, ਮੈਂ ਦੇਖਦਾ ਰੈਲੀਆਂ 'ਚ ਦੋਵੇਂ ਹੱਥ ਜੋੜ ਕੇ ਨਾਅਰੇ ਲਾਉਂਦੇ ਨੇ ਕਿ ਵਾਪਸ ਲੈ ਕੇ ਆਉਣਾ ਜੀ।
ਬਹੁਤ ਬਹੁਤ ਧੰਨਵਾਦ। ਸੋ ਬੀਲਾ ਸਾਹਿਬ ਤਗੜੇ ਟਰਾਂਸਪੋਰਟੀ ਅਮਰੀਕਾ ਦੇ ਵਿੱਚ, ਪੰਜਾਬ ਦੇ ਵਿੱਚ ਚੋਣਾਂ, ਦੇਸ਼ 'ਚ ਚੋਣਾਂ, ਤਾਂ ਬਾਦਲ ਸਾਹਿਬ ਨੂੰ ਸਪੋਰਟ ਕਰਨ ਦੇ ਲਈ ਅਮਰੀਕਾ ਤੋਂ ਸਿੱਧਾ ਜਹਾਜ਼ ਪੰਜਾਬ ਲੈਂਡ ਕੀਤਾ। ਕਹਿੰਦੇ ਕਿ ਬਠਿੰਡੇ ਦੀ ਸੀਟ ਅਸੀਂ ਜਿੱਤੇ ਪਏ ਹਾਂ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ Karan sharma, ਮਿੱਟੀ ਦੇ ਲਈ।